ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਇਹ ਆਪਣੇ ਮਤਲਬ ਸੈਮੀ ਫਾਰਮਲ ਜਿਹੇ ਸੂਟ ਰਹਿਣਗੇ, ਮੈਚਿੰਗ ਸੂਟ ਨੇ ਆਪਣੇ ਸਾਰੇ ਤੇ ਬਹੁਤ ਹੀ ਪਿਆਰੇ ਜਿਹੇ ਆਪਣੇ ਰੈਡੀ ਹੋਏ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਪ੍ਰਾਈਸ ਲੈ ਸਕਦੇ ਹੋ। ਤੇ ਬਾਕੀ ਡਿਟੇਲ ਆਪਾਂ ਸਾਰੀ ਵੀਡੀਓ ਦੇ ਵਿੱਚ ਹੀ ਦੱਸਦੇ ਹਾਂ, ਫੈਬਰਿਕ ਦੀ, ਵਰਕ ਦੀ, ਹਰ ਚੀਜ਼, ਦੁਪੱਟਾ ਕਿਹੜਾ ਆਪਾਂ ਲਗਾ ਰਹੇ ਹਾਂ। ਠੀਕ ਹੈ ਜੀ। ਦੁਪੱਟਾ ਤੁਹਾਡੀ ਚੁਆਇਸ ਹੁੰਦੀ ਹੈ, ਤੁਸੀਂ ਪਿਓਰ ਦਾ ਲਗਾਉਣਾ, ਸੈਮੀ ਦਾ ਲਗਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਰਸਟ ਸੂਟ ਹੈ ਜੀ ਤੇ ਬਹੁਤ ਪਿਆਰਾ ਜਿਹਾ ਇਹ ਆਪਣਾ ਫੈਬਰਿਕ ਰਹੂਗਾ ਸ਼ਰਟ ਦਾ। ਫੁੱਲ ਪੈਨ ਆਪਾਂ ਇਹਦੀ ਨੈਕ ਰੱਖੀ ਹੈ ਜੀ, ਪੱਟੀ ਵਾਲਾ ਗਲਾ ਬਣਾਇਆ, ਇਹਨੂੰ ਆਪਾਂ ਕੁੜਤਾ ਸਟਾਈਲ ਰੱਖਿਆ, ਵਿੱਚ ਕਲੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ। ਥੋੜਾ ਜਿਹਾ ਏ ਲਾਈਨ ਰੱਖਿਆ ਸ਼ਰਟ ਨੂੰ ਆਪਾਂ, ਬਹੁਤ ਜ਼ਿਆਦਾ ਨਹੀਂ, ਥੋੜਾ ਜਿਹਾ ਏ ਲਾਈਨ ਦਿੱਤਾ ਸ਼ਰਟ ਨੂੰ। ਐਂਡ ਇਹ ਕਲਰ ਦੀ ਇਹਦੀ ਬਾਟਮ ਹੈ ਬੇਸ ਦੀ, ਤੇ ਬੇਸ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ ਜੀ। ਇਹਦੀ ਸ਼ਰਟ ਆ ਗਈ, ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਹੈ ਇਹ। ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਪਲੇਨ ਕਰੇਪ ਦੀ ਬਾਟਮ, ਬੇਸ ਕਲਰ ਦੀ ਆਪਣੀ ਬਾਟਮ ਰਹੂਗੀ ਜੀ। ਠੀਕ ਹੈ। ਕਈ ਵਾਰ ਵੀਡੀਓ 'ਚ ਪ੍ਰੋਪਰ ਕਲਰ ਨਹੀਂ ਆਉਂਦੇ, ਬੇਸ ਜਿਹੜਾ ਇਹ ਵਾਲਾ ਬੇਸ ਕਲਰ ਹੈ, ਇਹ ਕਲਰ ਦੀ ਆਪਾਂ ਬਾਟਮ ਰੱਖੀ ਹੈ। ਠੀਕ ਹੈ ਜੀ। ਤੇ ਬਾਟਮ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਵਰਕ ਦਿੱਤਾ ਹੋਇਆ, ਜਿੱਦਾਂ ਆਪਣੇ ਮਤਲਬ ਸ਼ਰਟ 'ਚ ਕਲਰ ਆ ਰਿਹਾ ਮਜ਼ੰਟਾ, ਗ੍ਰੀਨ, ਇਹ ਸਾਰੀਆਂ ਟੋਨਾਂ ਲੈ ਕੇ ਆਪਾਂ ਵਿੱਚ ਜਰੀ ਦਾ ਟੱਚ ਦੇ ਕੇ ਬਹੁਤ ਹੀ ਪਿਆਰਾ ਜਿਹਾ ਇਹਦੇ ਤੇ ਆਪਾਂ ਵਰਕ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਸਲਵਾਰ ਦਾ ਕੰਮ ਹੋ ਗਿਆ। ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਆਪਾਂ ਇਹਦੇ ਤੇ ਕੰਮ ਕੀਤਾ, ਪਾਕਿਸਤਾਨੀ ਸਲਵਾਰ ਰਹੂਗੀ ਜੀ ਇਹ। ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਰੱਖਿਆ ਜੀ ਟੈਬੀ ਲਾਈਨਿੰਗ ਦਾ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਬੇਸ ਕਲਰ ਰੱਖ ਕੇ ਆਪਾਂ ਇਹਦੀ ਫੋਰ ਸਾਈਡ ਇਦਾਂ ਟਾਈ ਐਂਡ ਡਾਈ, ਹਲਕੀ ਹਲਕੀ ਟਾਈ ਐਂਡ ਡਾਈ ਦਿੱਤੀ ਹੈ ਇਦਾਂ ਦੁਪੱਟੇ ਤੇ। ਤੇ ਬੇਸ ਹੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਆ। ਇਦਾਂ ਇਦਾਂ ਹੀ ਆਪਣੇ ਸੈਮੀ ਫਾਰਮਲ ਜਿਹੇ ਸੂਟ ਰੈਡੀ ਹੁੰਦੇ ਆ, ਜੋ ਕਿ ਬਹੁਤ ਪਿਆਰੇ ਲੱਗਦੇ ਆ। ਜਦੋਂ ਆਪਾਂ ਇਹਨਾਂ ਨੂੰ ਛੋਟੇ-ਮੋਟੇ ਫੰਕਸ਼ਨ ਆਉਂਦੇ ਆ ਆਪਾਂ ਨੂੰ, ਤਾਂ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਆ। ਹਾਂਜੀ, ਕਈ ਵਾਰ ਸੇਮ ਪ੍ਰਿੰਟ ਨਹੀਂ ਮਿਲਦੇ ਹੁੰਦੇ, ਬਟ ਤੁਸੀਂ ਸਾਡੇ ਤੇ ਛੱਡ ਸਕਦੇ ਹੋ ਵੀ ਅਸੀਂ ਤੁਹਾਨੂੰ, ਤੁਸੀਂ ਦੱਸ ਸਕਦੇ ਹੋ ਵੀ ਆਪਾਂ ਨੂੰ ਇਦਾਂ ਦਾ ਕਲਰ ਚਾਹੀਦਾ ਤਾਂ ਇਦਾਂ ਦਾ ਕਨਸੈਪਟ ਚਾਹੀਦਾ, ਤਾਂ ਅਸੀਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ। ਵਰਕ ਵਗੈਰਾ ਫਿਰ ਅਸੀਂ ਸ਼ਰਟ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਉਹ ਚੀਜ਼ ਨੂੰ ਕਰਦੇ ਆ ਕਿ ਇਹਦੇ ਨਾਲ ਜਿਹੜੀ ਚੀਜ਼ ਵਧੀਆ ਲੱਗੂਗੀ, ਉੱਠ ਕੇ ਆਊਗੀ, ਤਾਂ ਉਹਦੇ ਅਕੋਰਡਿੰਗ ਆਪਾਂ ਫਿਰ ਵਰਕ ਕਰਦੇ ਹਾਂ, ਦੁਪੱਟਾ ਰੈਡੀ ਕਰਦੇ ਹਾਂ। ਠੀਕ ਹੈ ਜੀ।
ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਵੀ ਹੈਗਾ ਜੀ ਸ਼ਿਮਰ ਟਿਸ਼ੂ ਫੈਬਰਿਕ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਸੀ ਇਹ ਆਪਣੇ ਪਹਿਲਾਂ ਸੂਟ, ਕਾਫੀ ਰੈਡੀ ਹੋਏ ਸੀਗੇ ਪ੍ਰਿੰਟ ਦੇ ਵਿੱਚ। ਉਹਦੇ ਵਿੱਚ ਲਾਈਨਿੰਗ ਹੈ ਦੇਖੋ, ਤੇ ਸ਼ਾਈਨ ਹੁੰਦੀ ਥੋੜੀ, ਬਿਲਕੁਲ ਸੌਫਟ ਆ। ਇੱਕ ਹੁੰਦਾ ਬਹੁਤ ਖੜਾ ਖੜਾ, ਉਹ ਚੀਜ਼ ਨਹੀਂ ਹੈਗੀ, ਸੌਫਟ ਦੇ ਵਿੱਚ ਆ। ਇਹ ਮਾਊਸ ਗ੍ਰੇ ਜਿਹਾ ਕਲਰ ਆ, ਗ੍ਰੇ ਟੋਨ ਦਾ, ਡਾਰਕ ਜੀ ਕਾਲਸ਼ ਦੇ ਵਿੱਚ ਗ੍ਰੇ ਟੋਨ ਆ। ਇਹਦੀ ਨੈਕ ਆ ਗਈ ਜੀ ਤੇ ਪੋਟਲੀ ਬਟਨ ਦਿੱਤੇ ਆਪਾਂ ਇਹਨੂੰ, ਜਿੱਦਾਂ ਪ੍ਰਿੰਟ ਦੇ ਵਿੱਚ ਫਰੋਜੀ ਤੇ ਪੀਚ ਜਿਹਾ ਕਲਰ ਆ ਜਾਂਦਾ, ਦੋ ਕਲਰ ਦੇ। ਤੇ ਇਹਦੇ ਘੇਰੇ ਦੇ ਉੱਪਰ ਆਪਾਂ ਵਰਕ ਦਿੱਤਾ ਹੋਇਆ ਜੀ। ਇਹ ਆਪਣਾ ਵੀ ਸੈਮੀ ਫਾਰਮਲ ਜਿਹਾ ਸੂਟ ਰੈਡੀ ਹੋ ਗਿਆ ਜੀ। ਇਹਦੇ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ। ਇਹ ਪ੍ਰਿੰਟ ਸ਼ਰਟ ਆਊਗੀ ਆਪਣੀ ਤੇ ਇਹਦੇ ਉੱਪਰ ਆਪਾਂ ਪੂਰਾ ਜਰੀ ਦਾ ਕੰਮ ਦਿੱਤਾ ਹੋਇਆ ਜੀ। ਥੋੜਾ ਜਿਹਾ ਆਪਾਂ ਵਿੱਚ ਟੱਚ ਦਿੱਤਾ ਜਿਹੜਾ ਆਪਣਾ ਪ੍ਰਿੰਟ 'ਚ ਕਲਰ ਆ ਰਿਹਾ ਇਹ ਵਾਲਾ, ਤੇ ਪੂਰਾ ਜਰੀ ਦਾ ਕੰਮ ਦਿੱਤਾ। ਇਹ ਆਪਣਾ ਸੈਮੀ ਫਾਰਮਲ ਦੇ ਵਿੱਚ, ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜਿੱਦਾਂ ਆਪਾਂ ਨੂੰ ਛੋਟੇ-ਮੋਟੇ ਫੰਕਸ਼ਨ ਹੁੰਦੇ ਆ, ਆਪਾਂ ਉਹਨਾਂ ਨੂੰ ਉਹਦੇ ਵਿੱਚ ਇਹਨੂੰ ਵੇਅਰ ਕਰ ਸਕਦੇ ਹਾਂ ਕਿ ਇੱਕ ਪਾਰਟੀ ਵੇਅਰ ਲੁੱਕ 'ਚ ਹੀ ਆਪਣਾ ਇਹ ਸੂਟ ਰੈਡੀ ਹੋ ਗਿਆ। ਪੂਰਾ ਜਰੀ ਦਾ ਕੰਮ ਆ ਗਿਆ ਜੀ, ਘੇਰਾ ਹੈਵੀ ਆ ਗਿਆ ਤੇ ਸੇਮ ਹੀ ਆਪਾਂ ਇਹ ਪ੍ਰਿੰਟ ਵੀ ਇਹ ਬਹੁਤ ਪਿਆਰਾ ਜਿਹਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਹੀ ਬਾਰਡਰ ਆਪਾਂ ਸਲੀਵਸ ਤੇ ਹੈਵੀ ਦਿੱਤਾ ਇਦਾਂ, ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸ਼ਰਟ। ਨੈਕ ਤੇ ਆਪਾਂ ਪੋਟਲੀ ਬਟਨ ਦੇ ਦਿੱਤੇ, ਘੇਰਾ ਐਂਡ ਸਲੀਵਸ ਤੇ ਇਹਦੇ ਕੰਮ ਆ ਗਿਆ। ਇਹਦੇ ਵਿੱਚ ਆਪਾਂ ਮਤਲਬ ਕਲਰ ਜ਼ਿਆਦਾ ਨਹੀਂ ਯੂਜ਼ ਕੀਤੇ। ਜੇ ਜ਼ਿਆਦਾ ਹੀ ਆਪਾਂ ਇਹਦੇ ਵਿੱਚ ਕਲਰ ਟੱਚ ਦਿੰਦੇ ਤਾਂ ਉਹ ਫਿਰ ਜ਼ਿਆਦਾ ਹੀ ਹੌਚ-ਪੌਚ ਜਿਹਾ ਲੱਗਣਾ ਸੀਗਾ, ਤਾਂ ਇਸ ਕਰਕੇ ਸੋਬਰ ਜਿਹਾ ਆਪਾਂ ਰੈਡੀ ਰੈਡੀ ਤੇ ਇਹਦੇ ਨਾਲ ਇਹ ਹੈਗੀ ਜੀ ਪਲੇਨ ਬਾਟਮ ਬੇਸ ਕਲਰ ਦੀ, ਕਰੇਪ ਦੀ ਬਾਟਮ ਰਹੂਗੀ। ਪਾਕਿਸਤਾਨੀ ਸਲਵਾਰ ਰੱਖੀ ਆਪਾਂ। ਤੇ ਇਹ ਆ ਗਿਆ ਜੀ ਇਹਦੀ ਸਲਵਾਰ ਦੇ ਪੌਂਚਿਆਂ ਤੇ ਕੰਮ। ਇਦਾਂ ਜਿੱਦਾਂ ਤੁਸੀਂ ਪਲੇਨ ਤੇ ਵੀ ਕੰਮ ਕਰਵਾ ਸਕਦੇ ਹੋ। ਸੇਮ ਘੇਰੇ ਵਾਲਾ ਬਾਰਡਰ ਹੀ ਆਪਾਂ ਸਲਵਾਰ ਤੇ ਦਿੱਤਾ ਹੋਇਆ ਇਹਦਾ। ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਇਦਾਂ ਕਈ ਵਾਰ ਆਪਣੀਆਂ ਸਲਵਾਰਾਂ ਦੀ ਬੈਕ ਤੋਂ ਇਦਾਂ ਖਾਲੀ ਰਹਿ ਜਾਂਦੀ ਹੈ, ਉਹ ਚੀਜ਼ ਬੜੀ ਔਡ ਲੱਗਦੀ ਹੈ। ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਇਹ ਪੂਰਾ ਮਤਲਬ ਉੱਪਰ ਤੱਕ ਭਰਿਆ ਆਏ, ਤਾਂ ਜਦੋਂ ਆਪਾਂ ਵੇਅਰ ਕਰੀਏ ਤਾਂ ਇਹ ਚੀਜ਼ ਵਧੀਆ ਲੱਗਦੀ ਆ। ਠੀਕ ਹੈ ਜੀ। ਪਾਕਿਸਤਾਨੀ ਇਹਦੀ ਸਲਵਾਰ ਰਹੂਗੀ ਤੇ ਇਹਦੇ ਨਾਲ ਪਿਓਰ ਚਨੌਨ ਦਾ ਆਪਾਂ ਦੁਪੱਟਾ ਰੱਖਿਆ ਹੋਇਆ। ਬੇਸ ਕਲਰ ਦਾ ਦੁਪੱਟਾ ਰੱਖ ਕੇ ਆਪਾਂ ਇਹਦੇ ਵਿੱਚ ਦੋ ਕਲਰ ਦੀ ਇਦਾਂ ਆਪਾਂ ਟਾਈ ਐਂਡ ਡਾਈ ਦਿੱਤੀ ਹੈ ਜੀ, ਫਰੋਜੀ ਜੋ ਆਪਣੇ ਪ੍ਰਿੰਟ ਚ ਆ ਰਿਹਾ ਐਂਡ ਪੀਚ ਜੀ ਕਲਰ ਦਾ ਇਦਾਂ। ਬਹੁਤ ਪਿਆਰਾ ਲੱਗਦਾ ਦੁਪੱਟਾ ਵੀ ਇਹਦਾ ਏਦਾਂ।
ਠੀਕ ਹੈ ਜੀ। ਤੇ ਆਪਾਂ ਇਹਨੂੰ ਦਿੱਤੀ ਹੈ ਗੋਲਡਨ ਹੀ ਲੇਸ ਦੀ ਫਿਨਿਸ਼ਿੰਗ, ਜਿੱਦਾਂ ਦਾ ਆਪਣੇ ਕੰਮ ਹੋਇਆ ਸੂਟ ਦੇ ਉੱਪਰ। ਤੇ ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ। ਪਿਓਰ ਚਨੌਨ ਦਾ ਦੁਪੱਟੇ ਤਾਂ ਗ੍ਰੇਸ ਹੀ ਅਲੱਗ ਹੁੰਦੀ ਆ। ਆਪਾਂ ਸੈਮੀ ਵੀ ਲਗਾ ਸਕਦੇ ਹਾਂ, ਆਪਣੀ ਆਪਣੀ ਚੁਆਇਸ ਹੈ, ਬਟ ਇਹ ਹੈ ਕਿ ਪਿਓਰ ਚਨੌਨ ਦੇ ਦੁਪੱਟੇ ਦੀ ਗ੍ਰੇਸ ਅਲੱਗ ਹੀ ਹੁੰਦੀ ਹੈ। ਜਿਹੜੇ ਵੇਅਰ ਕਰਦੇ ਆ ਉਹਨਾਂ ਨੂੰ ਪਤਾ ਹੀ ਆ। ਠੀਕ ਹੈ ਜੀ, ਇਹ ਆ ਗਿਆ ਸੇਮ ਦੇ ਵਿੱਚ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੈ ਜੀ ਹੁਣ, ਕਿਉਂਕਿ ਹੁਣ ਕਾਫੀ ਫੈਬਰਿਕ ਆਪਣਾ ਗਰਮੀਆਂ ਦਾ ਆ ਗਿਆ, ਤਾਂ ਇਸ ਕਰਕੇ ਇਹ ਸਿੰਗਲ ਸੂਟ ਸੇਮ ਫੈਬਰਿਕ ਦੇ ਵਿੱਚ ਜਿਹੜਾ ਤੁਸੀਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਤੁਹਾਨੂੰ ਦਿਖਾਇਆ। ਸੇਮ ਪਲੇਨ ਕਰੇਪ ਦੀ ਬਾਟਮ ਰਹੂਗੀ ਜੀ, ਇਹ ਸ਼ਰਟ ਰਹੂਗੀ। ਇਹਦੀ ਫੀਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਆ, ਪਿਓਰ ਦੇ ਵਿੱਚ ਹੈ। ਠੀਕ ਹੈ ਜੀ, ਮਤਲਬ ਇੱਕ ਆਪਾਂ ਕਹੀਏ ਬਹੁਤ ਜ਼ਿਆਦਾ ਸ਼ਾਈਨ ਨਹੀਂ ਹੈਗੀ ਇਹਦੇ ਵਿੱਚ। ਤੇ ਇਹਦੇ ਵਿੱਚ ਨੈਕਸਟ ਆਪਣੇ ਕੋਲ ਪ੍ਰਿੰਟ ਤੇ ਕਲਰ ਇਹ ਵਾਲਾ, ਕਲਰ ਇਹਦੇ ਸਾਰੇ ਹੀ ਇੱਕ ਤੋਂ ਇੱਕ ਨੇ ਜੀ। ਇਹ ਵਾਲਾ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ, ਤੁਸੀਂ ਚੈੱਕ ਕਰੋ ਏਦਾਂ, ਬਹੁਤ ਪਿਆਰਾ ਜਿਹਾ ਪ੍ਰਿੰਟ ਤੇ ਕਲਰ। ਓਨੀਅਨ ਜਿਹੀ ਸ਼ੇਡ ਦੀ ਕਾਲਸ਼ ਦੇ ਵਿੱਚ ਇਹਦੀ ਬਾਟਮ ਹੈ, ਕਰੇਪ ਦੀ ਬਾਟਮ ਰਹੂਗੀ ਜੀ, ਸੇਮ ਹੀ ਸ਼ਰਟ ਰਹੂਗੀ। ਠੀਕ ਹੈ ਜੀ, ਇਦਾਂ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਜਿੱਦਾਂ ਸਲਵਾਰ ਤੇ ਵਰਕ ਕਰਕੇ ਸ਼ਰਟ ਤੇ ਕਰਵਾਉਣਾ, ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿੱਦਾਂ ਕਰਵਾਉਣਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਆਪਣੇ ਕੋਲੇ ਹੈਗਾ ਇਹ ਵਾਲਾ, ਇਹ ਵੀ ਹੈਗਾ ਇਦਾਂ ਹੀ ਓਨੀਅਨ ਜਿਹੀ ਟੋਨ ਦਾ ਪ੍ਰਿੰਟ ਹੈ ਇਹ। ਇਹਦੇ ਉੱਪਰ ਵੀ ਗੋਲਡਨ ਟੱਚ ਆਪਾਂ ਦਵਾਂਗੇ ਤਾਂ ਬਹੁਤ ਉੱਠ ਕੇ ਆਊਗਾ। ਬਾਕੀ ਆਪਾਂ ਬਾਟਮ ਦੇ ਕਲਰ ਦਾ ਵੀ ਕੰਮ ਕਰ ਸਕਦੇ ਹਾਂ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਕਿੱਦਾਂ ਦੀ ਤੁਹਾਡੀ ਚੁਆਇਸ ਆ, ਤਾਂ ਆਪਾਂ ਤੁਹਾਨੂੰ ਉਦਾਂ ਹੀ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ। ਤੇ ਨੈਕਸਟ ਇੱਕ ਇਹ ਆਪਣੇ ਕੋਲੇ ਪ੍ਰਿੰਟ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਪਿਓਰ ਸਟਨ ਦੇ ਉੱਪਰ ਆ ਜਾਂਦਾ ਇਹ, ਏਦਾਂ ਪਿਓਰ ਸਟਨ ਦੇ ਉੱਪਰ ਹੈ ਇਹ। ਇਹ ਤੁਸੀਂ ਮਤਲਬ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ। ਇਹ ਵੀ ਸਿੰਗਲ ਪੀਸ ਹੈ ਜੀ ਆਪਣੇ ਕੋਲੇ, ਤੁਸੀਂ ਆਲ ਓਵਰ ਵੀ ਕਰਵਾ ਸਕਦੇ ਹੋ। ਤੇ ਆਪਣਾ ਇਹਦੇ ਨਾਲ ਬੇਸ ਕਲਰ ਦੀ ਬਾਟਮ ਆਫ ਵਾਈਟ ਕਰੀਮ ਜਿਹੀ ਸ਼ੇਡ ਆ ਇਹਦੇ ਵਿੱਚ, ਸੈਲਫ ਆ ਪੂਰੇ ਦੇ ਵਿੱਚ ਇਹਦੇ ਬੇਸ ਤੇ। ਠੀਕ ਹੈ ਜੀ, ਤੇ ਉੱਪਰ ਪ੍ਰਿੰਟ ਦਿੱਤਾ ਹੋਇਆ, ਬਹੁਤ ਪਿਆਰਾ ਜਿਹਾ ਇਹ ਵੀ ਫੈਬਰਿਕ ਹੈ। ਇਹ ਇਦਾਂ ਆਲ ਓਵਰ ਵੀ ਰੈਡੀ ਕਰ ਸਕਦੇ ਆ ਆਪਾਂ ਤੇ ਮੈਚਿੰਗ ਵੀ ਕਰ ਸਕਦੇ ਆ, ਜਿੱਦਾਂ ਸਲਵਾਰ ਵਗੈਰਾ ਤੇ ਕੰਮ ਕਰਕੇ ਜਾਂ ਸ਼ਰਟ ਦੇ ਉੱਪਰ ਤੁਸੀਂ ਕੰਮ ਕਰਵਾ ਸਕਦੇ ਹੋ, ਜਿੱਦਾਂ ਵਰਕ ਵਗੈਰਾ ਕਰਕੇ ਔਰਗੈਂਜ਼ਾ ਦਾ ਟੱਚ ਦੇ ਕੇ ਆਪਾਂ ਵਰਕ ਕਰ ਸਕਦੇ ਹਾਂ। ਮਤਲਬ ਉਹ ਚੀਜ਼ਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਨੂੰ ਇਦਾਂ ਦਾ ਚਾਹੀਦਾ, ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ, ਤੇ ਇੱਕ ਆਪਣਾ ਇਹ ਸੂਟ ਰੈਡੀ ਹੋਇਆ, ਇਹ ਵੀ ਬਹੁਤ ਪਿਆਰਾ ਜਿਹਾ, ਇੱਕ ਵਾਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਵੀ। ਤਾਂ ਆਪਾਂ ਇਹਨੂੰ ਕੋਟਾ ਸਿਲਕ ਕਹਿ ਸਕਦੇ ਹਾਂ, ਬਿਲਕੁਲ ਕਾਟਨ ਬੇਸ ਨਹੀਂ ਹੋਏਗਾ, ਜਿੱਦਾਂ ਸਮਰ ਲਈ ਇਹ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆ। ਕਲਰ ਐਂਡ ਪ੍ਰਿੰਟ ਵੀ ਇਹਦਾ ਬਹੁਤ ਸੋਹਣਾ। ਇਹਨੂੰ ਆਪਾਂ ਇੱਦਾਂ ਰੈਡੀ ਕੀਤਾ ਕੋਟ ਕਾਲਰ ਦੇ ਕੇ। ਠੀਕ ਹੈ ਜੀ, ਇਦਾਂ ਇਹਦਾ ਕੋਟ ਕਾਲਰ ਦਿੱਤਾ। ਇਹਦੇ ਨਾਲ ਆਪਾਂ ਆਫ ਵਾਈਟ ਜੇ ਕਲਰ ਦੀ ਸਲਵਾਰ ਰੱਖੀ ਹੈ, ਸੇਮ ਬਟਨ ਦਿੱਤੇ ਆ ਸਲਵਾਰ ਦੇ ਕਲਰ ਦੇ ਆਪਾਂ ਇਦਾਂ। ਠੀਕ ਹੈ ਜੀ, ਸ਼ਰਟ ਨੂੰ ਆਪਾਂ ਇਦਾਂ ਸਿੰਪਲ ਹੀ ਰੱਖਿਆ, ਪਾਈਪਿੰਗ ਦਿੱਤੀ ਹੈ ਬਾਟਮ ਦੇ ਕਲਰ ਦੀ।
ਇਹ ਆ ਗਈ ਸ਼ਰਟ, ਫੈਬਰਿਕ ਇਹ ਵੀ ਬਹੁਤ ਸੋਹਣਾ। ਇਹ ਆ ਗਈ ਜੀ ਇਹਦੀ ਸਲਵਾਰ ਰੱਖੀ ਆਪਾਂ ਇਹਦੇ ਨਾਲ ਲਾਈਟ ਪ੍ਰਿੰਟ ਦੇ ਕਲਰ ਦੀ, ਤੇ ਸਲਵਾਰ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ ਕਲਰ ਦੇ ਕੇ ਮੀਨਜ਼ ਸ਼ਰਟ ਦੇ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ ਇਹ ਸੂਟ ਵੀ ਆਪਣਾ। ਇਹ ਪਾਕਿਸਤਾਨੀ ਸਲਵਾਰ ਰੱਖੀ ਹੈ। ਸਲਵਾਰ ਤੇ ਆਪਾਂ ਹਲਕਾ ਜਿਹਾ ਕੰਮ ਕੀਤਾ ਹੈ, ਮਤਲਬ ਇਹਦੇ ਅਕੋਰਡਿੰਗ ਸ਼ਰਟ ਦੇ, ਜਿੱਦਾਂ ਸਮਰ ਦੇ ਵਿੱਚ ਇਦਾਂ ਹਲਕੇ ਫੁਲਕੇ ਜਿਹੇ ਬਹੁਤ ਵਧੀਆ ਲੱਗਦੇ ਆ ਸੂਟ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਇਹਦੇ ਨਾਲ ਆਪਾਂ ਹਾਫ ਪਿਓਰ ਦਾ ਦੁਪੱਟਾ ਰੱਖਿਆ ਜੀ, ਠੀਕ ਹੈ ਜੀ। ਤੇ ਦੁਪੱਟੇ ਦੇ ਵਿੱਚ ਆਪਾਂ ਹਲਕੀ ਹਲਕੀ ਟਾਈ ਐਂਡ ਡਾਈ ਦਿੱਤੀ ਹੈ ਸ਼ਰਟ ਦਾ ਕਲਰ ਦੀ ਇਦਾਂ, ਠੀਕ ਹੈ ਜੀ। ਇਹ ਆ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ, ਟਾਈ ਐਂਡ ਡਾਈ ਦਿੱਤਾ ਦੁਪੱਟਾ ਆਪਾਂ, ਠੀਕ ਹੈ ਜੀ। ਇਹ ਹੈ ਹਾਫ ਪਿਓਰ ਦਾ ਦੁਪੱਟਾ ਆਪਾਂ ਰੱਖਿਆ ਹੋਇਆ, ਜਿੱਦਾਂ ਪਹਿਲਾਂ ਆਪਣੇ ਚੱਲਦੇ ਸੀ ਦੁਪੱਟੇ ਹਾਫ ਪਿਓਰ ਦੇ। ਲੇਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਬਾਟਮ ਦੇ ਕਲਰ ਦੀ, ਹਲਕੀ ਹਲਕੀ ਇਹਦੇ ਵਿੱਚ ਟਾਈ ਐਂਡ ਡਾਈ ਦਿੱਤੀ ਆਪਾਂ ਦੁਪੱਟੇ ਦੀ, ਇੱਦਾਂ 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 ਆ ਜਾਊਗਾ ਜੀ। ਇਹ ਜਦੋਂ ਵੇਅਰ ਕਰਾਂਗੇ ਤਾਂ ਫਿਰ ਬਹੁਤ ਪਿਆਰਾ ਲੱਗੂਗਾ, ਠੀਕ ਹੈ ਜੀ। ਇਦਾਂ ਮਤਲਬ ਪ੍ਰਿੰਟ ਸੂਟਾਂ ਨੂੰ ਆਪਾਂ ਇਦਾਂ ਥੋੜਾ ਜਿਹਾ ਸਟਾਈਲਿਸ਼ ਬਣਾ ਸਕਦੇ ਹਾਂ ਕਿ ਆਪਾਂ ਥੋੜਾ ਬਾਟਮ ਤੇ ਕੰਮ ਕਰਕੇ ਥੋੜਾ ਸ਼ਰਟ ਤੇ ਕਰ ਸਕਦੇ ਹਾਂ, ਦੁਪੱਟੇ ਨੂੰ ਥੋੜਾ ਚੇਂਜ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਬਾਕੀ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਵਧੀਆ ਲੱਗੀ ਹੋਊਗੀ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਅੱਜ ਵਾਲੀ ਆਪਣੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਐਪਰੀਸ਼ੀਏਟ ਕਰਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।